ਤੇ ਮੈਂ ਸ਼ਾਇਦ ਕੱਲ੍ਹ ਬਹੁਤ ਬਿਜ਼ੀ ਬੈਠਾ ਸੀ ਉਦੋਂ, ਤੇ ਮੈਂ ਐਗਜ਼ੈਕਟ ਸੁਣ ਨਹੀਂ ਸਕਿਆ, ਮੈਨੂੰ ਲੱਗਿਆ ਪ੍ਰਾਈਵੇਟ ਸਕੂਲ ਹੋਣਾ ਹੈ। ਤੇ ਫਿਰ ਬਾਹਰ ਆ ਕੇ ਹੌਲੀ ਹੌਲੀ ਫੇਜ਼ ਆਊਟ ਹੋ ਜਾਣਾ, ਹੌਲੀ ਹੌਲੀ ਬੁੱਢੇ ਹੋ ਜਾਣਾ, ਹੌਲੀ ਹੌਲੀ ਹਰ ਕਿਸੇ ਨੇ ਤੁਰ
ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਹਰਪ੍ਰੀਤ ਚੱਲ।
ਇੱਥੇ ਜੀ ਜਿਹੜਾ SGRM Government Senior Secondary School ਹੈ ਜ਼ੀਰਾ ਵਿਖੇ, ਇੱਥੇ ਮੈਨੂੰ ਆ ਕੇ ਬਹੁਤ ਹੀ ਖੁਸ਼ੀ ਮਿਲੀ ਜਦੋਂ ਮੈਂ ਦੇਖਿਆ ਵੀ ਇੰਨੇ ਵਧੀਆ ਇੱਥੋਂ ਦੇ ਸਕੂਲ ਦੇ ਰਿਜ਼ਲਟਸ ਹੈ। ਇੱਥੇ ਪ੍ਰਿੰਸੀਪਲ ਸਾਹਿਬ, ਇੱਥੋਂ ਦੀ ਫੈਕਲਟੀ ਤੇ ਇੱਥੋਂ ਦੇ ਜਿਹੜੇ ਬੱਚੇ ਹੈ, ਬਹੁਤ ਜ਼ਿਆਦਾ ਮਿਹਨਤ ਕਰਦੇ ਆ ਤੇ ਮਿਹਨਤ ਕਰਕੇ ਇਹਨਾਂ ਦਾ ਜਿਹੜਾ ਰਿਜ਼ਲਟ ਵੀ ਦਿਸਦਾ ਹੈ, ਜਿਹੜੇ ਇਹਨਾਂ ਦਾ ਐਕੈਡੈਮਿਕਸ ਦੇ ਵਿੱਚ, ਸਪੋਰਟਸ ਦੇ ਵਿੱਚ ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਆਇਆ, ਜਿਹੜੇ ਕਰੀਬ 72, 73 ਬੱਚਿਆਂ ਨੂੰ ਮੈਡਲਸ ਮਿਲੇ ਸਪੋਰਟਸ ਵਿੱਚ ਤੇ ਇਹਨਾਂ ਦੇ ਬਹੁਤ ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਹੋਏ ਆ। ਤੇ ਮੈਂ ਇਹਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ ਤੇ ਸਟਾਫ ਨੂੰ ਬਹੁਤ ਵਧਾਈ ਦਿੰਦਾ, ਬਹੁਤ ਵਧਾਈ ਦਿੰਦਾ। ਤੇ ਪਲੱਸ ਸਾਡੀ ਬੜੀ ਵਧੀਆ ਜਿਹੜੀ ਇੰਟਰੈਕਸ਼ਨ ਹੋਈ ਆ, ਇੱਕ ਅਵੇਅਰਨੈਸ ਕੈਂਪੇਨ, ਜਿਹੜਾ ਮੈਂ ਇਹੀ ਸਮਝਦਾ ਵੀ ਜਿਹੜੇ ਸਾਰੇ ਬੱਚੇ ਸਾਡੇ ਇਸ ਤੋਂ ਬਾਅਦ ਐਜ਼ ਮੈਸੇਂਜਰਸ ਕੰਮ ਕਰਨਗੇ, ਜਿਹੜੇ ਇਸ ਡਰੱਗਸ ਦੇ ਅਗੇਂਸਟ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਆ, ਉਹਦੀ ਅਵੇਅਰਨੈਸ ਇਹ ਸਾਰੇ ਲੋਕਾਂ ਦੇ ਵਿੱਚ, ਆਪਣੇ ਆਲੇ ਦੁਆਲੇ, ਆਪਣੇ ਜਿੱਥੇ ਇਹਨਾਂ ਦੇ ਰਿਹਾਇਸ਼ੀ ਏਰੀਆ ਉੱਥੇ ਤੇ ਸਕੂਲਾਂ ਦੇ ਵਿੱਚ ਬਾਕੀ ਬੱਚਿਆਂ ਨੂੰ ਤੇ ਬਾਕੀ ਲੋਕਾਂ ਨੂੰ ਇਹ ਅਵੇਅਰਨੈਸ ਕੈਂਪੇਨ ਨੂੰ ਅੱਗੇ ਲੈ ਕੇ ਜਾਣਗੇ।